ਗਿਰਾਂਗੇ ਕੀ ਤੁਸੀਂ ਤਾਂ ਫਾਈਲਾਂ ਕੱਢਦੇ ਹੋ ਭਗਵਾਨ ਮਾਨ ਸਰਕਾਰ ਕੀ ਕੱਢਦੀ ਹੈ ਤੂੰ ਚੋਰ ਹੈ ਤੇਰੀ ਫਾਈਲ ਕੱਢ ਲਈ ਹੈ ਤੇਰੀ ਫਾਈਲ ਕੱਢ ਕੇ ਮੈਂ ਰੱਖ ਲਈ ਤੂੰ ਮੇਰੇ ਹਿਸਾਬ ਨਾਲ ਚੱਲ ਤੂੰ ਮੇਰੇ ਬਾਰੇ ਕੁਝ ਬੋਲ ਨਾ ਗਰਦਨ ਮੜੋੜ ਕੇ ਬੰਦੇ ਨੂੰ ਫਾਈਲ ਦਿਖਾ ਦਿੰਦੇ ਹਾਂ ਉੱਤੇ ਫਿਰ ਫਾਈਲ نیچے ਅਰੇ ਹਿੰਮਤ ਹੈ ਤੇ ਕਰੰਦਰ ਹਿੰਮਤ ਹੈ ਤਾਂ ਚੋਰਾ ਨੂੰ ਬੰਦਰ ਕਰਕੇ ਦਿਖਾ ਬੜੀ ਵੱਡੀਆਂ ਗੱਲਾਂ ਕਰਦਾ ਸੀ ਜਿਹੜੀਆਂ ਫਾਈਲਾਂ ਨੇ ਖੋਲ ਪਰ ਉਹਨਾਂ ਤੇ ਐਕਸ਼ਨ ਤਾਂ ਲੈ ਜੋ ਮਰਜ਼ੀ ਹੋਵੇ ਮੈਂ ਕਹਿੰਨੀ ਜੇਸੀ ਦੀ ਹੋਵੇ ਅੱਜ ਦੀ ਮੁਲਾਕਾਤ ਤੋਂ ਬਾਅਦ ਮੰਨਿਆ ਗਿਆ ਕਿ ਨੌਜੋਤ ਤੋਂ ਸਿੱਧੂ ਰਾਜਨੀਤਿਕ ਮੋਰਚਸ ਕਰੀਏ ਹੋਣ ਜਾ ਰਹੇ ਨੇ ਮੈਂ ਆਲਰੇਡੀ ਹੋ ਚੁੱਕੀ ਆ ਮੈਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਕਿਆ ਮੈਂ ਦੇਖੋ ਮੈਂ ਐਂਡ ਤੱਕ ਸਿਰ ਲਾਨੀ ਆ ਮੈਂ ਰਸਤੇ 'ਚ ਨਹੀਂ ਰੁਕਦੀ ਮੈਂ ਡਰਾਮਾ ਨਹੀਂ ਮੈਨੂੰ ਕਰਨਾ ਆਂਦਾ ਜਿਵੇਂ ਗਈ ਮੈਂ ਅਮਿਤ ਸ਼ਾ ਮੋਦੀ ਜੀ ਨੂੰ ਅਪੀਲ ਕੀਤੀ ਨਹੀਂ ਐਂਡ ਮੈਂ ਹਫਤੇ ਦੇ ਅੰਦਰ ਅੰਦਰ ਬੱਚਿਆਂ ਨੂੰ ਉਠਾਇਆ ਚਿੱਠੀ ਸਭ ਤੋਂ ਪਹਿਲਾਂ ਮੈਨੂੰ ਮਿਲੀ ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਮਿਲੀ ਪਰ ਜੋ ਉਹਨਾਂ ਨੇ ਕਿਹਾ ਉਹਨਾਂ ਦੀ ਗੱਲ ਮੰਨੀ ਗਈ ਉਹਨਾਂ ਨੇ ਕਲਾਕਰਸ ਚਲਾਏ ਅੰਡ ਮੈਂ ਆਪਣੇ ਸੈਂਟੀਮੈਂਟਸ ਰੱਖੇ ਪਰ ਮੈਨੂੰ ਅਮਿਤ ਚਾਹ ਜੀ ਨੇ ਫਿਰ ਬੁਲਾਇਆ ਹੈ ਮੈਨੂੰ ਰਾਹੁਲ ਗਾਂਧੀ ਜੀ ਨੇ ਵੀ ਬੁਲਾਇਆ ਮੈਨੂੰ ਪ੍ਰੇਂਕਾ ਜੀ ਨੇ ਵੀ ਬੁਲਾਇਆ ਸਿੱਧੂ ਜੀ ਨੂੰ ਵੀ ਹੋ ਰਿਹਾ ਜੀ ਰਾਜਨੀਤਿਕ ਸਿੱਧੂ ਜੀ ਨੂੰ ਸਿੱਧੂ ਜੀ ਨੂੰ ਪੁੱਛਣਾ ਪਏਗਾ ਸਿੱਧੂ ਜੀ ਹਜੇ ਆਪਣੇ ਮੂਡ ਚ ਨਹੀਂ ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ ਪਰ ਜਦੋਂ ਐ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ ਅਸੀਂ ਆ ਕੇ ਇਹ ਕਰਾਂਗੇ ਤੇ ਜਦੋਂ ਉਹ ਹੁੰਦਾ ਨਹੀਂ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਰਿਹਾ ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇ ਦੇਗਾ ਕਿ ਆ ਚੱਕ ਜ਼ਿੰਮੇਵਾਰੀ ਪੰਜਾਬ ਸੁਧਾਰ ਅਸੀਂ ਤੇਰੇ ਨਾਲ ਤੁਹਾਨੂੰ ਨੀਂ ਵਿਵਸਥਾ ਤੇ ਮਸਲੇ ਤੇ ਤੁਸੀਂ ਹੋਮ ਮਿਨਿਸਟਰ ਦੇ ਨਾਲ ਮਿਲਣ ਜਾ ਰਹੇ ਹੋ ਜਾਂ ਪੀਐਮ ਦੇ ਨਾਲ ਮੈਂ ਪੀਐਮ ਨਾਲ ਲਿਖੀ ਸੀ ਉਹਨਾਂ ਨੇ ਮਾਕ ਕਰਤੀ ਹੋਮ ਮਿਨਿਸਟਰ ਐਂਡ ਮੈਂ ਅਮਿਤ ਚਾਹਦੀ ਮੇਰੀ ਆਗੀ ਆਲਰੇਡੀ ਰਿਪਲਾਈ ਆ ਗਿਆ ਹੈ ਵੈਰੀ ਸੂਨ ਮੈਨੂੰ ਉਹ ਬੁਲਾਉਣ ਨਾਲ ਪਾਰਟੀ ਬਦਲਣ ਦਾ ਅਸੀਂ ਕਦੇ ਲਾਈਵ 'ਚ ਨਾ ਅਸੀਂ ਪੋਲਿਟਿਸ਼ੀਅਨ ਆ ਨਾ ਅਸੀਂ ਕੀ ਸੀ ਸੋਚਦੇ ਆ ਸਾਡਾ ਕੋਈ ਮੰਚਾ ਨਹੀਂ ਹੈ ਸਾਡਾ ਮੰਚਾ ਪੰਜਾਬ ਤੇ ਪੰਜਾਬੀ ਆ ਤੇ ਅਸੀਂ ਉਹਦੇ ਤੇ ਬੋਲਦੇ ਆ ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲਕੇ ਵੀ ਪੰਜਾਬ ਦਾ ਭਲਾ ਕਰਲੇਗਾ ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 500 ਕਰੋੜ ਦੇ ਕੇ ਸੀਐਮ ਦੀ ਕੁਰਸੀ ਤੇ ਬੈਠੀ ਆ ਅਸੀਂ ਉਹਦੀ ਮਾਰ ਖਾਂਦੇ ਆ ਤੇ ਖਾਦੇ ਰਵਾਂਗੇ ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ